ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਆ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਪ੍ਰਤਾਪ ਸਿੰਘ ਸ਼ਾਹ ਨੂੰ ਮਿਲਾ ਦਿਆਂਗੇ। ਸੱਤ ਅੱਠ ਐਨੀਮਲ ਵਿਕਰੀ ਵਾਲੇ ਵੀਡੀਓ ਦੇ ਵਿੱਚ ਸ਼ੂਟ ਕਰ ਦਿਆਂਗੇ। ਕਿੰਨੀਆਂ ਵਿੱਚ ਤੋਕੜਾਂ ਗੱਭਣਾ ਚੈੱਕ ਪਾਸ ਆ ਤੇ ਕਿੰਨੀਆਂ ਸੱਜਣੋਂ ਕੱਲੇ ਦੁੱਧ ਆ, ਸਾਰੀਆਂ ਦਾ ਲੇਖਾ ਜੋਖਾ ਲੈਨੇ ਆ ਪ੍ਰਤਾਪ ਸ਼ਾਹ ਤੋਂ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ, ਤੁਹਾਡਾ ਧੰਨਵਾਦ। ਇੱਕ ਅੱਜ ਝਾਂਜਰਾਂ ਵਾਲੀ ਵੀ ਆਈ ਆ ਓਏ ਸੱਜਣੋ, ਕਿਆ ਬਾਤਾਂ, ਕਲਰੀ ਵੀ ਲੱਗੀ ਆ, ਵੇਖਿਓ। ਤੇ ਆਜੋ ਲਈਏ ਜਾਣਕਾਰੀ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ, ਤੁਹਾਡਾ ਵੱਡਾ ਧੰਨਵਾਦ। ਪ੍ਰਤਾਪ ਸਿੰਘ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾ?
ਸਤਿ ਸ੍ਰੀ ਅਕਾਲ ਜੀ ਮਹਾਰਾਜ। ਵਧੀਆ ਵਧੀਆ ਜੀ। ਹੋਰ Sandhu Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਧੰਨਵਾਦ
ਰਿਕੁਐਸਟ ਬੇਨਤੀ ਇਹ ਹੁੰਦੀ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ ਜੀ।
ਬਾਕੀ ਬੇਨਤੀ ਇਹੋ ਜੇ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸਾਰੀ, ਫਿਰ ਸਾਈ ਬਿਆਨਾ ਪਾਓ।
ਹਾਂ ਸਹੀ ਗੱਲ,
ਸਾਈ ਬਿਆਨੇ ਦਾ ਸਮਾਂ ਸੀਮਿਤ ਹੋਊਗਾ ਚੌਵੀਆਂ ਘੰਟਿਆਂ ਦਾ।
ਹਾਂ
ਬੜਾ ਬੰਦਿਆਂ ਖਰਾਬ ਕੀਤਾ, ਪਰਸੋਂ ਦੀ ਸਾਈ ਪਾਈ ਆ ਤੇ ਹੁਣ ਅੱਜ ਮੈਂ ਆ ਮੋੜੀ ਆ, ਫੋਨ ਹੀ ਨਹੀਂ ਚੁੱਕਦੇ ਰਹੇ ਗਾੜੀਆਂ। ਤੇ ਮੰਨ ਲਓ ਜਦੋਂ ਦੋਹਰੇ ਵੀਡੀਓ ਫੇਰ ਪਾਉਣੇ, ਅਗਲਾ ਆਂਦਾ ਪਤਾ ਨਹੀਂ ਕੀ ਇਹਦੀ ਮੈਂ ਚ ਕਾ ਜਿਆ।
ਲੈ ਸਾਈ ਪਾ ਕੇ ਭੁੱਲ, ਸਹੀ ਗੱਲ ਆ।
ਹਾਂਜੀ ਹਾਂਜੀ।
ਤੇ ਪ੍ਰਤਾਪ ਸਿੰਘ ਆਪਣਾ,
ਤੇ ਪਹਿਲੀ ਗੱਲ ਤੇ ਬੇਨਤੀ ਇਹੋ, ਆਪਾਂ ਚੌਵੀ ਘੰਟੇ ਟਾਈਮ ਭਾਜੀ ਬੜਾ ਜ਼ਿਆਦਾ ਹੁੰਦਾ, ਥੋੜਾ ਨਹੀਂ ਹੁੰਦਾ ਚੌਵੀਆਂ ਘੰਟਿਆਂ ਦਾ ਟਾਈਮ।
ਹਾਂ ਸਹੀ ਗੱਲ ਆ।
ਜਿਹੜਾ ਉਸੇ ਵੇਲੇ ਆ ਸਕਦਾ, ਭਾਵੇਂ ਸਾਈ ਵੀ ਨਾ ਪਾਵੇ।
ਤੇ ਐਡਰੈਸ ਆਪਣਾ
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਇਹਨਾਂ ਨੰਬਰਾਂ ਤੇ ਸੰਪਰਕ ਕਰੇ ਅਗਲਾ।
ਹਾਂਜੀ ਹਾਂਜੀ ਹਾਂਜੀ।
ਹਾਂ ਠੀਕ ਆ।
ਸੱਤ ਨਾ ਗਿਆ ਜੀ। ਬੱਚਿਆਂ ਵਾਲੀਆਂ ਵੀ ਆ, ਬੱਚੇ ਤੋਂ ਬਿਨਾਂ ਵੀ ਆ, ਤੋਕੜ ਗੱਭਣ ਵੀ, ਜਿੱਦਾਂ ਜਿੱਦਾਂ ਦੱਸੀ ਭੈਣ ਭਰਾ ਵੇਖਣ ਤੇ ਘਰੇ ਆ ਕੇ ਵੀ ਆਪਦੀ ਤਸੱਲੀ ਕਰਕੇ ਖੜਨ।
ਤੋਕੜ ਗੱਭਣ ਚੈੱਕ ਪਾਸ ਵੀ ਆ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ,
ਤੇ ਆ ਜੇ ਝਾਂਜਰਾਂ ਵਾਲੀ ਤੋਂ ਸ਼ੁਰੂ ਕਰੀਏ ਤਾਂ ਕੱਢ ਬਾਹਰ ਇਹਨੂੰ।
ਮੈਂ ਨਾ ਨੀਲੀ ਦੀਆਂ ਵੀ ਆ ਤੇ ਮੋਹਰਾਂ ਦੀਆਂ ਵੀ। ਇਹ ਝੋਟੀ ਪਹਿਲਾ ਸੂਆ ਜੀ,
ਓਕੇ ਠੀਕ ਆ।
ਮਗਰ ਇਹਦੇ ਜੇ ਕਟਾ ਸੂਈ ਨੂੰ।
ਪਹਿਲਾ ਸੂਆ ਮਗਰ ਕੱਟਾ,
ਹਾਂਜੀ, ਸੂਆ ਭਾਜੀ ਸੂਈ ਜੇ ਕੋਈ ਡੇਢ ਕੁ ਮਹੀਨੇ ਦੀ, ਬੱਚਾ ਆਪਾਂ ਵਿਖਾ ਦੇਣਾ ਭੈਣ ਭਰਾਵਾਂ ਦੇ ਗਾੜੀ।
ਠੀਕ ਆ।
ਬਾਕੀ ਦੁੱਧ ਚਵਾਵਾਂ ਭਾਵੇਂ ਨੌ ਦਸ ਲੀਟਰ ਹੋਵੇ, ਅੱਠ ਕਹਿ ਕੇ ਦੇਣੀ ਆਪਾਂ।
ਓਕੇ, ਅੱਠ ਲੀਟਰ ਦੁੱਧ ਹੈਗਾ।
ਹਾਂਜੀ ਹਾਂਜੀ, ਅੱਠ ਲੀਟਰ ਦੁੱਧ ਦੀ ਗਾਰੰਟੀ ਦੇਣੀ।
ਵੱਡੀ ਵੱਡੀ ਚੰਗੀ ਹੈ, ਪਲੀ ਸਾਂਭੀ ਚੰਗੀ ਆ।
ਮੈਂ ਨਾ ਪੂਰੀ ਵੱਡੀ ਝੋਟੀ, ਪਿਓਰ ਮੋਹਰਾ, ਸੌ ਦੀ ਸੌ।
ਚੋਣ ਚਾਣ ਸੌ ਦੀ ਸੌ ਹੈ।
ਮੈਂ ਨਾ ਚੋ ਕੇ ਖੜੇ ਠਾਰ ਕੇ ਦੋ ਤਿੰਨ ਡਾਂਗਾ ਆਪਦੀ ਤਸੱਲੀ ਕਰੇ।
ਨਹੀਂ ਚੰਗੀ ਝੋਟੀ ਲੈਣ ਯਾਰ ਕੱਢ ਕੇ।
ਮੈਂ ਨਾ ਬੜੀ ਚੰਗੀ ਝੋਟੀ। ਇਹ ਮਾਲ ਸਾਰਾ ਹੀ ਚੰਗਾ ਜੀ ਅੱਜ, ਮਾਲ ਸਾਰਾ ਹੀ ਚੰਗਾ, ਗੁਰੂ ਦੀ ਕਿਰਪਾ।
ਅੱਛਾ ਮਗਰ ਕੱਟਾ ਹੈ,
ਹਾਂ, ਮਗਰ ਕਟਾ, ਸੂਈ ਨੂੰ ਕੋਈ ਡੇਢ ਕੁ ਮਹੀਨਾ ਆਇਆ ਜੀ।
ਪਾਣੀ ਪੀਊਗੀ ਮੈਂ ਨਾ।
ਕਰਦੀ ਆ ਡੰਗਰ, ਕਰਦਾ ਘਰ ਦਾ ਤੁਹਾਨੂੰ ਪਤਾ, ਪੀਣ ਲੱਗ ਪੈਂਦੀਆਂ ਵਿੱਚੋਂ ਨਹੀਂ ਪੀਣੀਆਂ।
ਠੀਕ,
ਬੱਚਿਆਂ ਦਾ ਕਰੀ ਜਾਂਦੀਆਂ ਡੰਗਰ ਲਾ ਕੇ, ਬੱਚਾ ਬੱਚਾ ਬੱਝਾ ਹੁੰਦਾ ਘਰੇ, ਇੱਥੇ ਹੁਣ ਦੂਰ ਆ।
ਹਾਂ ਸਹੀ ਗੱਲ ਸਹੀ ਗੱਲ ਸਹੀ ਗੱਲ।
ਹਾਂਜੀ ਹਾਂਜੀ।
ਬਾਕੀ ਦੂਜੇ ਥਾਂ ਸਾਰਾ ਕੋਈ ਬਦਲ ਜਾਂਦਾ ਜੀ, ਥਾਂ ਵੀ ਬੰਦਾ ਸਾਂਭਣ ਵਾਲਾ।
ਬਿਲਕੁਲ ਬਿਲਕੁਲ। ਰੇਟ ਇਹਦਾ ਕੀ ਰਹੂਗਾ ਫਿਰ?
ਹਾਂਜੀ ਹਾਂਜੀ।
ਬੱਚਾ ਵਿਖਾਈਏ ਇਹਦਾ।
ਏੜੀਆਂ ਦੀਆਂ ਤਾਂ ਖੇਡਦੀਆਂ ਫਿਰਦੀਆਂ ਸਵਾ ਤੇ, ਪਰ ਆਪਾਂ ਅੰਦਰ ਹੀ ਰਹਿਣਾ ਹੀ।
ਹਾਂਜੀ, ਠੀਕ ਆ।
ਮੁੱਲ ਜੋ ਮਰਜ਼ੀ ਕਰਾ ਲੇ ਕੋਈ, ਪਚਾਸੀ ਹਜ਼ਾਰ ਦੀ ਪਹੁੰਚ ਕਰਨੀ ਸੌ ਕਿਲੋਮੀਟਰ ਤੱਕ, ਬਿਆਸੀ ਹਜ਼ਾਰ ਦੀ ਮੈਂ ਜੈਸ ਨੂੰ ਦੇਣੀ ਆ, ਗੱਡੀ ਕੋ ਆਪ ਦੀ ਲਿਆਊਗਾ।
ਲੈ
ਪਹੁੰਚ ਪਚਾਸੀ ਚ, ਉਦਾਂ ਬਿਆਸੀ ਚ।
ਬਿਆਸੀ ਬਿਆਸੀ ਹਜ਼ਾਰ।
ਹਾਂਜੀ ਹਾਂਜੀ
ਆ ਜਿਹੜਾ ਕੱਟਾ ਹਨਾ,
ਹਾਂਜੀ ਹਾਂਜੀ ਹਾਂਜੀ। ਕੋਈ ਡੇਢ ਕੋਈ ਡੇਢ ਦਾ ਲਾ ਲੇ, ਤਾਂ ਲਾ ਲੇ, ਦੱਸ ਦਿਨ।
ਕਰਿਓ ਮੂੰਹ ਇਹਦਾ ਇਹਨੂੰ ਦੋ ਦਾ ਲਾ ਲੇ, ਇਹਨਾਂ ਕੀ ਆ, ਡੇਢ ਦੋ ਦਾ ਲਾ ਲੇ।
ਹਾਂਜੀ ਹਾਂਜੀ, ਆਪਦੀ ਸਮਝ ਵੇਖੇ ਜੀ, ਮੈਂ ਇਹਨਾਂ ਦੀ ਸਮਝ ਵੇਖੇ ਆਪਦੀ, ਕੋਈ ਗੱਲ ਨਹੀਂ, ਬਾਕੀ ਘਰੇ ਆਵੇ ਭੈਣ ਭਰਾ।
ਨਹੀਂ ਠੀਕ, ਬਾਕੀ ਆਹ ਵਾਲੇ ਬੱਚੇ ਦੂਜੀਆਂ ਦੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ। ਤੇ ਇਹ ਪ੍ਰਤਾਪ ਜਿਹੜੀ ਦੋ ਨੰਬਰ ਤੇ ਆ।
ਗੱਭਣ ਆ ਜੀ ਮਈ, ਚੈੱਕ ਪਾਸ ਆਪਣੀ ਕਰਾਈ ਆ ਪੰਜਾਂ ਮਹੀਨਿਆਂ ਦੀ, ਸਾਢੇ ਚੌਂ ਦੀ ਕਹਿ ਕੇ ਦੇਣੀ।
ਠੀਕ ਆ, ਓਕੇ।
ਦੁੱਧ ਅੱਠ ਲੀਟਰ ਆ ਪੱਕਾ ਇਹਦੇ ਥੱਲੇ।
ਕਿਆ? ਹਾਂ ਠੀਕ ਆ, ਕੱਢ ਦੇ ਬਾਹਰ ਹੀ।
ਹਾਂਜੀ ਹਾਂਜੀ। ਨੀਲੀ ਚ ਆਉਂਦੀ ਏ ਤੇ ਜੇ ਸੂਏ ਦੀ ਗੱਭਣ ਆ, ਬਾਕੀ ਭੈਣ ਭਰਾਵਾਂ ਦੇ ਗਾੜੀ ਆਪਦੀ ਸਮਝ ਵੇਖੇ ਕੋਈ।
ਠੀਕ ਆ। ਤੀਜੇ ਸੂਏ ਲਈ ਗੱਭਣਾ, ਦੁੱਧ ਅੱਠ ਲੀਟਰ ਆ, ਸਾਢੇ ਚਾਰਾਂ ਦੀ ਗੱਭਣ।
ਹਾਂਜੀ ਹਾਂ, ਪੰਜਾਂ ਦੀ ਆਪਾਂ ਸਾਢੇ ਚੌਂ ਦੀ ਆਖਾਂਗੇ।
ਚੋਣ ਚਾਣ ਥਣਾ ਥੁਣਾ ਦੀ ਓਕੇ ਆ।
ਮੈਂ ਨਾ ਸੌ ਦੀ ਸੌ ਜੀ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ, ਤੇ ਪ੍ਰਿੰਟ ਨੀਲੀ ਰਾਵੀ ਚ ਆਉਂਦਾ ਜਿਹਦਾ।
ਹਾਂ, ਮਗਰਲੇ ਪੈਰ ਮੁੱਛ ਬੱਗੀ ਹੈ ਨਾ।
ਹਾਂ ਹਾਂਜੀ ਹਾਂਜੀ ਹਾਂਜੀ
ਮੈਂ ਚੰਗੀ ਵੱਡੀ ਆ ਸੱਜਣੋ, ਕੱਦ ਕਾਠ ਵਾਲੀ ਆ, ਛੋਟੀ ਨਹੀਂ ਗੀ।
ਹਾਂਜੀ। ਆਇਆ ਬੱਤਾ
ਇਹਦਾ ਰੇਟ
ਅਠਾਹਠ ਹਜ਼ਾਰ ਤੇ ਪਹੁੰਚ, ਦੋ ਘੱਟ ਸੱਤਰ ਤੇ ਪਹੁੰਚ, ਅਠਾਹਠ ਹਜ਼ਾਰ, ਸੱਠ ਤੇ ਅੱਠ, ਅਠਾਹਠ ਹਜ਼ਾਰ।
ਹੈ?
ਗੱਡੀ ਕੋ ਆਪ ਦੇ ਲਈ ਪੂਰੇ ਪੈਂਹਠ ਦੀ ਦੇਣੀ ਮੈਂ ਆਪਾਂ।
ਗੱਡੀ ਆਪਦੀ ਲੈ ਆਵੇ, ਪੂਰੇ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਅਠਾਹਠ ਦੀ ਪਹੁੰਚ ਕਰ ਦਿਆਂਗੇ ਸੌ ਕਿਲੋਮੀਟਰ ਤੱਕ।
ਹਾਂਜੀ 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 ਹਾਂਜੀ, ਸੌ ਕਿਲੋਮੀਟਰ ਦੀ।
ਓਕੇ।
ਹਾਂਜੀ ਹਾਂਜੀ।
ਇਹ ਤਿੰਨ ਨੰਬਰ।
ਇਹ ਜੀ ਝੋਟੀ, ਇਹ ਵੀ ਪਹਿਲਾ ਸੂਆ ਜੇ,
ਠੀਕ ਆ।
ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਆਪਦੀ ਸਮਝ ਵੇਖੇ ਕੋਈ।
ਹਾਂ ਠੀਕ ਆ।
ਨੀਲੀ ਦੀ ਮਹੀਂ ਆ ਤੇ ਨੀਲੀ ਦੀ ਕੱਟੀ ਮਗਰ ਦੇ।
ਇਹਦੇ ਮਗਰ ਕੱਟੀ ਆ ਗਈ।
ਹਾਂ, ਸੂਈ ਨੂੰ ਆਇਆ ਜੇ ਕੋਈ ਇਹਨੂੰ ਵੀਹ ਪੱਚੀ ਦਿਨ ਮਹੀਨਾ।
ਠੀਕ ਆ।
ਇਹਦੇ ਥੱਲੇ ਅੱਠ ਕਿਲੋ ਦੁੱਧ ਜੇ ਪੱਕਾ।
ਅੱਠ ਦੁੱਧ ਹੈਗਾ ਹੈ।
ਹਾਂਜੀ ਹਾਂਜੀ। ਇਹ ਵੀ ਨੀਲੀ ਦੀ, ਹਾਂ, ਬਿੱਲੀ ਮਣਕੀ ਆਖੇ ਦੀ, ਬਾਕੀ ਪ੍ਰਿੰਟ ਪ੍ਰਿੰਟ ਸਾਰਾ ਨੀਲੀ ਜਾਂ ਭੈਣ ਭਰਾਵਾਂ ਦੇ ਗਾੜੀ, ਬਾਕੀ ਕੱਟੀ ਵੀ ਮਗਰ ਨੀਲੀ ਦੀ ਹੈ।
ਇਹ ਸੰਭਾਲਣ ਵਾਲੀ ਆ, ਮੈਂ ਦੁੱਧ ਵਾਜੂਗੀ। ਹਾਂ, ਕੱਟੀ ਵੀ ਮਗਰ ਨਹੀਂ।
ਹਾਂ, ਕੱਟੀ ਵੀ ਨੀਲੀ ਦੀ ਪਿਓਰ।
ਓਕੇ
ਦੋ ਮੱਝਾਂ ਵਾ,
ਠੀਕ ਆ। ਚੋਣ ਚਾਣ ਦੀ
ਮੈਂ ਨਾ ਸੌ ਦੀ ਸੌ, ਬਾਕੀ ਆਪਦੀ ਚੋ ਕੇ ਖੜੇ ਕੋ ਤਿੰਨ ਡੰਗ ਚੋਲੇ, ਦੋ ਚੋਲੇ।
ਬੱਚੇ ਤੇ ਹੀ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ।
ਨਹੀਂ ਠੀਕ ਆ। ਝੋਟੀ ਚ
ਜਿਹੜਾ ਪਹਿਲੀ ਦੀ ਮੱਝ ਕੋਲ ਆਇਆ ਤੇ ਆਪਦੇ ਭੈਣ ਭਰਾ ਨੂੰ ਨਾਲ ਲੈ ਆਵੇ ਕਿਸੇ ਨੂੰ, ਜਿਹੜਾ ਡੰਗਰਾਂ ਬਾਰੇ ਜਾਣਕਾਰ ਆ।
ਪਾਰਖੂ ਬੰਦੇ ਨੂੰ ਹੈ।
ਹਾਂ ਹਾਂ ਹਾਂ। ਪਝੱਤਰ ਚ ਪਹੁੰਚ, ਗੱਡੀ ਕੋ ਆਪਦੀ ਲਈ ਬਹੱਤਰ ਹਜ਼ਾਰ ਦੀ ਦੇਣੀ।
ਪਝੱਤਰ ਚ ਪਹੁੰਚ, ਬਹੱਤਰ ਹਜ਼ਾਰ ਦੀ ਦੇ ਦਿਆਂਗੇ, ਗੱਡੀ ਆਪਦੀ ਲੈ ਆਵੇ, ਮਗਰ ਕੱਟੀ ਆ।
ਹਾਂਜੀ ਹਾਂ ਹਾਂ। ਮਗਰ ਕੱਟੀ,
ਵਿਖਾਈਏ
ਕੱਟੀ ਨੀਲੀ ਦੀ ਪਿਓਰ। ਲੈ ਆ ਮਾੜੀ ਜਿਹੀ ਬਾਹਰ ਲੈ।
ਸੱਜਣੋ, ਆਹ ਵਾਲੀ ਆ, ਇਸ ਮਹਿ ਦੇ ਮਗਰ ਕੱਟੀ, ਦੁੱਧ ਛੱਡ ਲਿਓ।
ਹਾਂ,
ਲੈ ਹੁਣੇ ਬੱਚੀ ਦੇ ਮੂੰਹ ਉਂਗਲ ਲਾ ਛੱਡ, ਇਹ ਕੁੜੀ ਭੁੜਕੀ ਜਾਂਦੇ।
ਸਹੀ ਗੱਲ ਆ, ਸੰਭਾਲੀ ਨਹੀਂ ਕਿਸੇ ਨੇ।
ਹਾਂਜੀ
ਇਹ ਕਰਤੀ ਬਹੱਤਰ ਦੀ,
ਹਾਂ, ਪਝੱਤਰ ਚ ਪਹੁੰਚ, ਉਦਾਂ ਬਹੱਤਰ।
ਉਦਾਂ ਬਹੱਤਰ।
ਹਾਂ, ਗਾੜੀ ਫੇਰ ਨੀਲੀ ਆ ਗਈ।
ਓਕੇ।
ਇਹਦੇ ਥੱਲੇ ਵੀ ਦੁੱਧ ਅੱਠ ਸੱਤ ਲੀਟਰ ਹੈਗਾ ਜੇ ਪੱਕਾ।
ਬੱਚਾ ਹੈਗਾ?
ਮਗਰ ਕੱਟੀ ਆ ਜੀ, ਸੂਈ ਮਹੀਨੇ ਦੀ ਇਹ ਵੀ।
ਓਕੇ।
ਹਾਂ,
ਨਹੀਂ, ਅੱਜ ਤਾਂ ਬੱਚਿਆਂ ਵਾਲੀਆਂ ਲਿਆਇਆ ਪ੍ਰਤਾਪ ਸਿੰਘ ਸ਼ਾਹ ਫਿਰ, ਹੈਂ?
ਮੈਂ ਨਾ ਜੀ ਸਾਰਾ ਕੁਝ ਹੀ ਹੈਗਾ ਜੀ, ਸਾਰਾ ਕੁਝ ਹੀ ਹੈਗਾ, ਸਾਰਾ ਕੁਝ ਹੀ ਆ ਮਹਾਰਾਜ, ਜਿੱਦਾਂ ਦਾ ਗਾਹਕ ਆਪਦੀ ਮਨਪਸੰਦ ਲਵੇ ਚੀਜ਼।
ਸਾਰਾ ਕੁਝ ਹੀ ਹੈਗਾ। ਨਹੀਂ, ਆ ਵੀ ਝੋਟੀ ਚੰਗੀ।
ਆ ਵੀ ਨੀਲੀ ਦੀ ਪਿਓਰ, ਇਹਦਾ ਭਾਅ ਛੋਟਾ।
ਠੀਕ ਹੈ। ਜਿਹੜੀ ਆਪ ਨੂੰ ਭਾਣਾ ਮਿਲੀ ਆ, ਉਹ ਆਪ ਗਾਂਹ ਦੇ ਦੂਗੀ।
ਹਾਂ, ਦੁੱਧ ਨਹੀਂ ਜਿੱਦਾਂ ਆਈ ਉਦਾਂ ਹੀ ਵਿਕੀ ਜਾਣਾ, ਆਪਾਂ ਨਹੀਂ ਆਪਾਂ ਤਾਂ।
ਇਹਦੇ ਕੋਲੇ ਕਿੰਨਾ ਦੁੱਧ ਆ?
ਇਹਦੇ ਥੱਲੇ ਅੱਠ ਆ ਜੀ, ਸੱਤ ਲਾਵੇ ਕੋਈ।
ਸੱਤ ਲਾ ਦੇ।
ਹਾਂਜੀ ਹਾਂਜੀ ਹਾਂਜੀ, ਮਗਰ ਕੱਟੀ ਸੂਈ ਮਹੀਨੇ ਦੀ।
ਠੀਕ।
ਹਾਂ,
ਪ੍ਰਤਾਪ ਸਿੰਘ ਸ਼ਾਹ ਕਹਿੰਦਾ ਚੋ ਕੇ ਲੈ ਜਾਓ, ਹਨਾ ਵੀ?
ਮੈਂ ਨਾ ਜੀ ਤਸੱਲੀ ਕਰੋ ਆਪਦੀ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ, ਇਹਦਾ ਰੇਟ ਦੱਸ ਦਈਏ ਫਿਰ ਕੱਟੀ।
ਪੈਂਹਠ ਚ ਪਹੁੰਚ, ਗੱਡੀ ਕੋ ਆਪਦੇ ਲਿਓ, ਬਾਹਠ ਹਜ਼ਾਰ ਦੀ ਮਹੀਂ ਦੇਣੀ ਹੈ।
ਓਕੇ। ਔੜਤੀਆਂ ਵਾਲਾ ਹੀ ਆ, ਹੈਂ?
ਹਾਂਜੀ ਹਾਂਜੀ, ਆਹ ਕੱਟੀ ਜੇ ਮਗਰ ਇਹਦੇ।
ਠੀਕ। ਆਹ ਵਾਲੀ ਕੱਟੀ ਇਹਦੀ ਆ। ਓਕੇ, ਚਾਰ ਨੰਬਰ ਹਨਾ।
ਹਾਂਜੀ,
ਆਹ ਤਾਂ ਕਹਿੰਦੀ ਵੀ ਛੱਡੋ ਕੱਟੀ ਮੇਰੇ ਥੱਲੇ, ਹਨਾ?
ਬਕਾਇਦਾ ਭੁਲੇਖਾ ਨਾ ਪਵੇ ਜਿਹੜਾ ਭੈਣ ਭਰਾ ਲੈ ਜਾਂਦੇ ਆ, ਜੇ ਉਦਾਂ ਕਿਸੇ ਵੇਲੇ ਮੰਨ ਲਓ ਅਗਲਾ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਬੱਚੇ ਦੀ ਮਹਿ ਦੀ ਭੇਜ ਦੇ, ਭੁਲੇਖਾ ਨਾ ਲੱਗੇ।
ਹਾਂ,
ਪਹਿਲੀ ਗੱਲ ਤੇ ਘਰੇ ਆਵੇ।
ਸਹੀ ਗੱਲ ਹੈ।
ਕਈ ਵਾਰੀ ਨਾ ਭੈਣ ਭਰਾ ਕਈ ਵੀਡੀਓ ਪੁਰਾਣੀ ਵੇਖੀ ਜਾਂਦੇ ਆ, ਮੁੜ ਕੇ ਆਖ ਦਿੰਦੇ ਆਉਂਦਿਆਂ ਨੂੰ ਤੂੰ ਡੰਗਰ ਵੇਚਤਾ। ਆਪਾਂ ਤੇ ਉਹੀ ਦੇਣਾ ਜਿਹੜਾ ਆਪਣੇ ਕੋਲ ਹਾਜ਼ਰ ਆ।
ਹਾਜ਼ਰ ਆ।
ਤੇ ਇੱਕ ਗਾਹਕ ਨੇ ਲਈ ਤੇ ਇੱਕ ਨੂੰ ਦਿੱਤੀ ਜਾਣੀ, ਇੱਕ ਮੈਂ ਦੋਵਾਂ ਨੂੰ ਨਹੀਂ ਦਿੱਤੀ ਜਾਣੀ।
ਹਾਂ, ਤੇ ਇਹਦਾ?
ਹਾਂਜੀ ਹਾਂਜੀ, ਇਹ ਜੀ ਸੂਆ ਭੈਣ ਭਰਾਵਾਂ ਦੇ ਗਾੜੀ ਇਹ ਤੀਜਾ ਲਾਲੇ, ਚੌਥਾ ਲਾਲੇ, ਕੋਈ ਦਸਵਾਂ ਲਾਲੇ, ਆਪਦੀ ਸਮਝੋ ਜਿੱਦਾਂ ਦੀ ਕਿਸੇ ਸਾਂਭੀ ਆ, ਹੈ ਕਿ ਨਹੀਂ ਗੱਲ?
ਹਾਂ, ਸਹੀ ਗੱਲ ਆ, ਬਿਲਕੁਲ।
ਤੇ ਸੂਈ ਜੇ ਮਹੀਂ ਕੋਈ ਸਾਢੇ ਕੁ ਤਿੰਨਾਂ ਦੀ ਚੌਂ ਦੀ, ਉਹਨਾਂ ਦੇ ਕਹਿਣ ਮੁਤਾਬਕ ਬੱਚਾ ਨਹੀਂ ਹੈਗਾ, ਬਣੀ ਉਹਨਾਂ ਦੱਸੀ ਆ ਕੋਈ ਵੀਹ ਪੰਜੀ ਦਿਨ ਮਹੀਨੇ ਦੀ, ਆਪਾਂ ਕੋਈ ਗਾਰੰਟੀ ਨਹੀਂ ਦਿੰਦੇ, ਦੁੱਧ ਦੇ ਹਿਸਾਬ ਨਾਲ ਦੇਣੀ ਜੀ।
ਹੂੰ। ਠੀਕ ਆ।
ਦੁੱਧ ਸੱਤ ਕੁ ਲੀਟਰ ਦੇ ਥੱਲੇ,
ਠੀਕ ਆ।
ਸੱਤ ਆ ਕੋਈ ਛੇ ਵਾਲੇ ਭਾਵੇਂ।
ਓਕੇ।
ਹਾਂਜੀ,
ਪਹਾੜੇ ਤੇ ਮਿਲਦੀ ਹੈ?
ਪਹਾੜੇ ਤੇ ਜੀ ਸਭ ਤੋਂ ਛੋਟਾ ਭਾ
ਸਭ ਤੋਂ ਛੋਟੀ ਤੇ ਸਭ ਤੋਂ ਭਾਅ ਛੋਟਾ।
ਅੜਤਾਲੀ ਚ ਪਹੁੰਚ, ਗੱਡੀ ਕੋ ਆਪ ਲਈ ਪੂਰੇ ਪੰਤਾਲੀ ਦੀ।
ਪੰਤਾਲੀ ਹਜ਼ਾਰ।
ਹਾਂ, ਦੁੱਧ ਪੀਵੇ ਤੇ ਖੀਰ ਖਾਵੇ ਜਾ ਕੇ।
ਠੀਕ ਹੈ। ਓਕੇ, ਪੰਤਾਲੀ ਹਜ਼ਾਰ ਦੀ ਹੈ।
ਇਹ ਮਹੀਂ ਦੋਵੇਂ ਇੱਕ ਇੱਕ ਘਰੋਂ ਲਈਆਂ ਜੀ।
ਅੱਛਾ,
ਇਹ ਵੀ ਉਹ ਆਂਦੇ ਵੀ ਇੰਨੇ ਚਿਰ ਦੀ ਸੂਈ ਜੇ ਸਾਢੇ ਕੁ ਤਿੰਨਾਂ ਚੌਂ ਦੀ ਬਣਾਈਆਂ ਉਹਨਾਂ ਇਕੱਠੀਆਂ, ਆਪਾਂ ਕੋਈ ਗਰੰਟੀ ਨਹੀਂ ਦਿੰਦੇ ਬਣੀ ਦੀ।
ਠੀਕ ਆ।
ਦੱਸ ਦਿੱਤਾ ਭੈਣ ਭਰਾਵਾਂ ਨੂੰ, ਆਪਾਂ ਸੱਜਰ ਕਹਿ ਕੇ ਦੇ ਦਈਏ, ਡੰਗਰ ਗੱਭਣ ਨਿਕਲ ਆਵੇ, ਮੁੜ ਕੇ ਫੇਰ ਭੈੜੇ ਪਈਦਾ।
ਹਾਂ ਹਾਂ,
ਹਾਂਜੀ, ਬੱਚਾ ਨਹੀਂ ਹੈਗਾ ਇਹਦੇ ਥੱਲੇ ਵੀ ਸੱਤ ਲੀਟਰ ਦੁੱਧ ਦੀ।
ਠੀਕ ਆ।
ਹਾਂਜੀ ਹਾਂਜੀ। ਸੂਆ ਸੂਆ ਮੰਨ ਲਓ ਉਦਾਂ ਤੇ ਨਵੀਂ ਆ, ਚਲੋ ਮਹੀਂ ਪਹਿਲਾ ਲਾ ਲੇ, ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਆਪਦੀ ਸਮਝ ਵੇਖੇ ਗਾੜੀ।
ਸੂਆ ਆਪੇ ਲਾ ਲਿਆ ਅਗਲਾ। ਸਹੀ ਗੱਲ।
ਬਾਕੀ ਚਲੋ ਇਹ ਆ ਜੇ ਕੋਈ ਬਣਾਉਂਦਾ ਮਹੀਂ ਰੁਪਈਆਂ ਦੀ ਅੱਗੋਂ।
ਕੱਦ ਬੁੱਤ ਵਾਲੀ ਆ।
ਹਾਂ, ਆਪਾਂ ਤੇ ਮੁੱਲ ਰੱਖ ਦੇਣਾ ਦੁੱਧ ਵਾਲਾ।
ਸਹੀ ਆ,
ਹਾਂ,
ਵਾਕਿਆ।
ਪਚਵੰਜਾ ਹਜ਼ਾਰ ਤੇ ਪਹੁੰਚ ਸੌ ਕਿਲੋਮੀਟਰ ਤੱਕ ਗੱਡੀ ਕੋ ਆਪ ਲੈ ਪੂਰੇ ਬਵੰਜਾ ਦੀ ਦੇਣੀ।
ਹਾਂ, ਪੂਰੇ ਬਵੰਜਾ।
ਹਾਂ,
ਕਿਆ ਬਾਤ ਆ, ਕਿਆ ਬਾਤ ਆ। ਪਚਵੰਜਾ ਹਜ਼ਾਰ ਤੇ ਬਵੰਜਾ ਹਜ਼ਾਰ ਰੇਟ ਆ ਪ੍ਰਤਾਪ ਸਿੰਘ ਸ਼ਾਹ ਦੇ ਉੱਡਦੇ ਹੋਏ। ਠੀਕ ਆ। ਚੋਣ ਚਾਂ ਦੀਆਂ ਓਕੇ ਨਾ ਦੋਵੇਂ?
ਮੈਂ ਨਾ ਜੀ ਸੌ ਚੋਂ ਸੌ
ਠੀਕ ਹੈ, ਠੀਕ ਹੈ।
ਚੋਣ ਬੰਬੇ ਪਾਸ ਆ।
ਤੇ ਆਹ ਝੋਟੀ?
ਇਹ ਵੀ ਝੋਟੀ ਪਹਿਲਾ ਸੂਆ ਜੀ।
ਠੀਕ ਆ,
ਇਹਦੇ ਮਗਰ ਕੱਟੀ ਕਟਾ, ਇਹਦੇ ਮਗਰ ਕਟਾ ਜੀ, ਸੂਈ ਜੇ ਕੋਈ ਮਹੀਨੇ ਡੇਢ ਦੀ।
ਠੀਕ ਆ, ਓਕੇ।
ਹਾਂਜੀ ਹਾਂਜੀ।
ਡਰਦੀ ਆ ਥੋੜੀ ਜਿਹੀ, ਹੈ ਨਾ?
ਹਾਂ, ਦੁੱਧ ਅੱਠ ਜਾਂ ਸੱਤ ਲਾਵੇ ਕੋ ਪੱਕਾ।
ਠੀਕ ਆ।
ਹਾਂਜੀ ਹਾਂਜੀ। ਝੋਟੀ ਬਾਕੀ ਪਿਓਰ ਪਹਿਲਾ ਸੂਆ।
ਨਿੱਕਾ ਨਿੱਕਾ ਸਿੰਗ।
ਮੈਂ ਨਾ ਜੀ ਪੂਰਾ ਐ ਡਾਇਮੰਡ ਪੀਸ ਆ। ਇੱਕ ਤੇ ਉਦਾਂ ਆਂਦੇ ਨਾ ਕਈ ਵਪਾਰੀ ਦੂਜੇ ਤੀਜੇ ਸੂਏ ਤੇ ਟੱਪਣ ਨਹੀਂ ਦਿੰਦੇ। ਪਿਓਰ ਪਹਿਲਾ ਸੂਆ ਜੀ, ਪਿਓਰ।
ਨਹੀਂ, ਦੱਸੀ ਜਾਂਦੀ ਹੈ।
ਹਾਂ ਹਾਂਜੀ ਹਾਂਜੀ, ਆ ਕੱਟਾ।
ਆਹ ਕੱਟਾ ਇਹਦੇ ਕੋਲੇ। ਨਹੀਂ, ਠੀਕ ਆ ਯਾਰ, ਓਕੇ ਰਿਪੋਰਟਾਂ ਬੱਚੇ ਵਾਲੀਆਂ ਮਈਆਂ। ਚੋਣ ਚਾਂ ਦੀ ਇਹ ਵੀ ਓਕੇ ਆ ਇਹਦਾ?
ਮੈਂ ਨਾ ਜੀ ਇੱਕ ਨੰਬਰ ਚੋ ਕੇ ਖੜੇ ਦੋ ਡੰਗ ਆਪਦੀ ਕੋਈ
ਠੀਕ ਆ।
ਪੈਂਹਠ ਹਜ਼ਾਰ ਚ ਪਹੁੰਚ, ਗੱਡੀ ਕੋ ਆਪਦੀ ਲਊਗਾ ਬਾਹਠ ਹਜ਼ਾਰ ਦੀ ਮਿਹਨਤ।
ਹਾਂ,
ਪੈਂਹਠ ਹਜ਼ਾਰ ਚ ਸੌ ਕਿਲੋਮੀਟਰ ਤੱਕ ਪਹੁੰਚ, ਗੱਡੀ ਕੋ ਆਪਦੀ ਲਿਆਉਂਦਾ ਬਾਹਠ ਹਜ਼ਾਰ ਦੀ ਦੇਣੀ।
ਬਾਹਠ ਹਜ਼ਾਰ।
ਹਾਂ, ਮੁੱਲ ਉਹ ਸੌ ਰੁਪਈਏ ਛੋੜ ਵਾਲੇ ਹੋਣੇ ਆ।
ਨਹੀਂ, ਵਾਕਿਆ ਗੱਲ ਸਹੀ ਹੈ। ਦੂਗਾ ਦਾ ਹੁਣ ਫਿਰ ਯਾਰ ਅਸਕਰ ਗਾਂਹ ਵੀ ਪੈਸੇ ਲਾ ਕੇ ਲਈਆਂ।
ਹਾਂਜੀ ਹਾਂਜੀ, ਇਦਾਂ ਹੀ ਆ ਜੀ। ਚਲੋ ਆਪਾਂ ਵੀ ਥੋੜਾ ਪਤਾ ਲੈਣਾ ਹੈ ਕਿਤੇ ਗੱਲ ਕੀ, ਇਦਾਂ ਹੀ ਆ। ਦੂਜੇ ਦਿਨ ਚ ਮਾਲ ਇਦਾਂ ਥੋੜਾ ਇਕੱਠਾ ਹੁੰਦਾ।
ਸਹੀ ਗੱਲ ਆ, ਸਹੀ ਗੱਲ।
ਹਾਂ।
ਲੈ ਵੀ ਸੱਜਣੋ, ਇਹ ਆ ਪ੍ਰਤਾਪ ਸਿੰਘ ਸ਼ਾਹ ਕੋਲੇ ਪਸ਼ੂ, ਪਿੰਡ ਝਾਮਕੇ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਤਰਨਤਾਰਨ ਤਹਿਸੀਲ ਵੀ। ਬੱਚਿਆਂ ਵਾਲੀਆਂ ਵੀ ਆ, ਬਗੈਰ ਬੱਚਿਆਂ ਤੋਂ ਤੋਕੜਾਂ ਗੱਭਣਾ ਚੈੱਕ ਪਾਸ ਵੀ ਆ। ਧੰਨਵਾਦ ਆ ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।